ਕਿ ਆਈਆਈਟੀ ਮੰਡੀ ਨੇ ਇੱਕ ਰਿਪੋਰਟ ਪਬਲਿਸ਼ ਕੀਤੀ ਕੁਝ ਸਮੇਂ ਪਹਿਲਾਂ ਕਿ ਪੰਜਾਬ ਦਾ ਜਿਹੜਾ ਪੀਣ ਵਾਲੇ ਪਾਣੀ ਦਾ ਕੁਆਲਿਟੀ ਆਫ ਵਾਟਰ ਹੈ, ਉਹ ਬਹੁਤ ਖਰਾਬ ਹੋ ਚੁੱਕਿਆ। ਤੇ 4 ਕੁ ਦਿਨ ਪਹਿਲਾਂ ਪੌਂਡੀਚੇਰੀ ਯੂਨੀਵਰਸਿਟੀ ਤੇ ਫਤਿਹਗੜ੍ਹ ਸਾਹਿਬ ਵਰਲਡ ਯੂਨੀਵਰਸਿਟੀ ਨੇ ਇੱਕ ਰਿਪੋਰਟ ਟਾਈਮਜ਼ ਆਫ ਇੰਡੀਆ 'ਚ ਪਬਲਿਸ਼ ਕੀਤੀ ਕਿ ਪਹਿਲਾਂ ਤਾਂ ਜੇ ਆਪਾਂ ਸੁਣਦੇ ਸੀ ਵੀ ਮਾਲਵੇ ਦਾ ਪਾਣੀ ਖਰਾਬ ਹੈ, ਹੁਣ ਉਹਨਾਂ ਨੇ ਰਿਪੋਰਟ ਪਬਲਿਸ਼ ਕੀਤੀ ਕਿ ਮਾਝੇ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਆਰਸੈਨਿਕ, ਯੂਰੇਨੀਅਮ, ਆਇਰਨ ਤੇ ਨਾਈਟ੍ਰੇਟ ਦੇ ਟ੍ਰੇਸਿਸ ਸੇਫ ਲੈਵਲ ਤੋਂ ਵੱਧ ਪਾਏ ਗਏ ਆ। ਸਰ, ਕੀ ਇਹ ਰਿਪੋਰਟਸ ਜਿਹੜੀਆਂ ਪਬਲਿਸ਼ ਹੁੰਦੀਆਂ, ਸਰਕਾਰ ਨਾਲ ਡਿਸਕਸ ਹੁੰਦੀਆਂ, ਤੇ ਕੀ ਇਹ ਰਿਪੋਰਟਸ ਸਹੀ ਵੀ ਹੈਗੀਆਂ? ਆਊਟਸਾਈਡ ਏਜੰਸੀਜ਼ ਆਪਾਂ ਨੂੰ ਦੱਸ ਰਹੀਆਂ ਕਿ ਸਾਡਾ ਟੌਕਸਿਸਿਟੀ ਲੈਵਲ ਪਾਣੀ ਦਾ ਬਹੁਤ ਵੱਧ ਗਿਆ। ਕੀ ਆਪਾਂ ਨੂੰ, ਸਰਕਾਰ ਨੂੰ, ਡਿਪਾਰਟਮੈਂਟ ਕੰਸਰਨ ਨੂੰ ਇਹਦੇ ਰੀਜ਼ਨਸ ਦਾ ਪਤਾ ਹੈਗਾ? ਤੇ ਕੀ ਅਸੀਂ ਕੋਈ ਸਟੱਡੀ ਕਰਾਈਏ ਇਹਦੇ ਤੇ? ਤੇ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ, ਜਿੰਨੇ ਸਦਨ 'ਚ ਬੈਠੇ ਆ, ਇਸ ਪ੍ਰੋਬਲਮ ਦਾ ਸੋਲੂਸ਼ਨ ਕੱਢਣ ਦੀ ਹੈਗੀ ਆ। ਸਰ, ਇਹਨਾਂ ਰਿਪੋਰਟਸ 'ਚ ਮੈਂਸ਼ਨ ਹੋਇਆ ਕਿ ਜਿਹੜਾ ਆਰਸੈਨਿਕ, ਯੂਰੇਨੀਅਮ, ਆਇਰਨ, ਨਾਈਟ੍ਰੇਟ ਤੇ ਜਿਹੜੇ ਹੈਵੀ ਮੈਟਲਸ ਆ, ਇਹ due to fertilizer and pesticide the ਲੀਚਿੰਗ ਕਰਕੇ ਹੋ ਰਹੇ ਆ। ਇਹ ਚੈੱਕ ਕਰਨ ਦੀ ਲੋੜ ਹੈ ਕਿ ਅਸਲੀਅਤ ਇਹ ਹੈਗੀ ਹੈ ਜਾਂ ਇਹ ਜੀਓਲੋਜੀਕਲ ਰੀਜ਼ਨ ਨੇ। ਜੀਓਲੋਜੀਕਲ ਰੀਜ਼ਨਸ ਮਤਲਬ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਰੌਕਸ ਥੱਲੇ ਹੈਗੀਆਂ, ਜਿਨ੍ਹਾਂ ਚੋਂ ਅਸੀਂ ਪਾਣੀ ਐਕਸਟ੍ਰੈਕਟ ਕਰ ਰਹੇ ਹਾਂ, ਕੀ ਉਹ ਹੈਵੀ ਮੈਟਲਸ ਨਾਲ ਇਨਰਿਚਡ ਹੈਗੀਆਂ? ਅਸੀਂ ਕੀ ਉਸ ਇਨਫੈਕਟਡ ਐਕੁਇਫਾਇਰ ਚੋਂ ਪਾਣੀ ਕੱਢ ਰਹੇ ਹਾਂ? ਸਰ, ਮੈਂ ਤੁਹਾਡੇ ਰਾਹੀਂ ਇੱਕ ਹੋਰ ਡਾਟਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਸੇਫ ਲਿਮਿਟ ਯੂਰੇਨੀਅਮ ਦੀ 0.03 ਆ ਤੇ ਤਰਨਤਾਰਨ ਚ ਆਈ 0.30, 10 ਗੁਣਾ ਵੱਧ। ਸੇਫ ਲਿਮਿਟ ਆਰਸੈਨਿਕ ਦੀ 0.05 ਆ 5 ਹੈ, ਗੁਰਦਾਸਪੁਰ ਚ ਆਈ 0.16, ਤਰਨਤਾਰਨ ਚ 0.10, ਅੰਮ੍ਰਿਤਸਰ ਚ 0.18, ਪਠਾਨਕੋਟ ਚ 0.01। ਮੇਰਾ ਕਹਿਣ ਦਾ ਮਕਸਦ ਇਹ ਹੈਗਾ ਕਿ ਜੇ ਇਹ ਐਗਰੀਕਲਚਰ ਰਨ ਆਫ ਕਰਕੇ ਹੈਗੀਆਂ, ਜੋ ਰਿਸਰਚ ਇੰਸਟੀਚਿਊਟਸ ਦੱਸ ਰਹੀਆਂ, ਤੇ ਫਿਰ ਸਾਰੇ ਪੰਜਾਬ 'ਚ ਹੋਣੀ ਚਾਹੀਦੀ, ਕਿਉਂਕਿ ਸਾਰੇ ਪੰਜਾਬ 'ਚ ਫਰਟੀਲਾਈਜ਼ਰ, ਪੈਸਟੀਸਾਈਡ ਦੀ ਕਸਰ ਤੇ ਕੋਈ ਵੀ ਨਹੀਂ ਛੱਡ ਰਿਹਾ। ਸੋ ਸਾਨੂੰ ਇਹ ਵੇਰੀਐਂਸ ਸਟੱਡੀ ਕਰਨ ਦੀ ਲੋੜ ਹੈ। ਮੈਂ ਮਹਿਸੂਸ ਕਰਦਾ ਇਹਦੇ ਕਰਕੇ ਨਹੀਂ ਹੈ ਗੱਲ। ਸੋਲੂਸ਼ਨ ਕੀ ਹੈ ਸਰ, ਕਿ ਜੇ ਫਰਟੀਲਾਈਜ਼ਰਸ ਤੇ ਪੈਸਟੀਸਾਈਡਸ ਕਰਕੇ ਗੱਲ ਹੈਗੀ ਹੈ, ਤੇ ਸਾਨੂੰ ਆਇਡੈਂਟੀਫਾਈ ਕਰਨ ਦੀ ਲੋੜ ਹੈਗੀ ਕਿ ਇਹਦਾ ਸੋਰਸ ਕੀ ਆ ਤੇ ਇਹ ਲੀਚਿੰਗ ਅਸੀਂ ਕੰਟਰੋਲ ਕਿਵੇਂ ਕਰਨੀ।
Thank you. Thank you.
Sir, ਇੱਕ ਮਿੰਟ ਲੈਣਾ, ਇਹ ਬਹੁਤ ਇੰਪੋਰਟੈਂਟ ਇਸ਼ੂ ਹੈ ਤੇ ਸੋਲੂਸ਼ਨ ਤੁਹਾਡੇ ਸਾਹਮਣੇ ਤੋਂ ਵੱਡਾ ਇਸ਼ੂ ਮੈਂ ਨਹੀਂ ਮਹਿਸੂਸ ਕਰਦਾ।
Brief, brief, brief.
ਇੱਕ ਮਿੰਟ।
Conclude ਕਰੋ ਜੀ।
ਸਰ, ਜੇ ਜੀਓਲੋਜੀਕਲ ਇਸ਼ੂ ਆ ਤੇ ਕੀ ਸਾਡੀ ਰੌਕਸ ਕੰਟੈਮੀਨੇਟਡ ਹੈਗੀਆਂ?
ਜੇ ਸਾਡਾ ਐਕੁਇਫਾਇਰ ਕੰਟੈਮੀਨੇਟਡ ਹੈਗਾ ਤੇ sir, National Institute of Aquifer Management ਕੋ ਹਰੇਕ ਪੰਜਾਬ ਦੇ ਐਕੁਇਫਾਇਰ ਦਾ ਡਾਟਾ ਹੈ। ਸਾਨੂੰ ਉਸ ਐਕੁਇਫਾਇਰ ਨੂੰ ਹਰੇਕ ਨੂੰ ਟੈਸਟ ਕਰਨਾ ਚਾਹੀਦਾ, ਆਇਡੈਂਟੀਫਾਈ ਕਰਨਾ ਚਾਹੀਦਾ ਜੇ ਕਿਸੇ 'ਚ ਹੈਵੀ ਮੈਟਲ ਹੈ, ਤੇ ਉਸ ਐਕੁਇਫਾਇਰ ਚੋਂ ਪਾਣੀ ਦੀ ਐਕਸਟ੍ਰੈਕਸ਼ਨ ਰੋਕਣੀ ਚਾਹੀਦੀ ਤੇ ਇੱਕ ਸਟੱਡੀ ਹੋਣੀ ਚਾਹੀਦੀ ਆ ਕਿ ਹੈਵੀ ਮੈਟਲਸ ਆਰਸੈਨਿਕ ਦਾ ਐਨੀਮਲਸ ਤੇ, ਹਿਊਮਨਸ ਤੇ, ਪਲਾਂਟਸ ਤੇ, ਫੂਡ ਚੇਨ ਤੇ ਤੇ ਰਾਅ ਸਬਜ਼ੀਆਂ ਤੇ ਕੀ ਇਫੈਕਟ ਹੈਗਾ ਜਿਹੜਾ ਅਸੀਂ ਕੰਜ਼ਿਊਮ ਕਰਦੇ ਹਾਂ। ਸਰ, ਇੱਕ ਅਖੀਰ ਚ ਕੰਕਲੂਡ ਕਰਦਾ, ਆਇਰਨ ਦੀ ਮਾਤਰਾ 15 ਗੁਣਾ ਵੱਧ ਜੋ ਨਾਰਮਲ ਸਟੈਂਡਰਡ ਹੈ। ਸਰ, ਇਹ ਅਸੀਂ ਜ਼ਿਮੀਂਦਾਰੇ ਦਾ ਸੋਲੂਸ਼ਨ ਕਰ ਸਕਦੇ ਹਾਂ। ਅੱਜ ਤੋਂ ਪਹਿਲਾਂ 50 ਸਾਲ ਪਹਿਲਾਂ, 60 ਸਾਲ ਤੋਂ ਆਇਰਨ ਪਾਈਪਸ ਨਾਲ ਅਸੀਂ ਬੋਰ ਕਰਦੇ ਸੀ। ਅੱਜ ਉਹ ਪਾਈਪ ਦੋ ਦੋ ਤਿੰਨ ਤਿੰਨ ਵਾਰ ਅਸੀਂ ਬੋਰ ਕਰ ਚੁੱਕੇ ਹਾਂ। 45 ਲੱਖ ਟਿਊਬਵੈੱਲ ਆ, ਤੇ ਜੇ ਤਿੰਨ ਤਿੰਨ ਵਾਰ ਵੀ ਕੀਤਾ ਹੋਵੇ, 45 ਲੱਖ ਪਾਈਪ ਵਿੱਚ ਜੰਮਿਆ ਹੋਇਆ, ਜੇ ਚੋਂ ਪਾਣੀ ਨਿਕਲ ਨਹੀਂ ਰਿਹਾ, ਉਹ ਰਸਟ ਹੋ ਗਿਆ ਤੇ ਆਇਰਨ ਦਾ ਕੰਟੈਂਟ 15-15 ਗੁਣਾ ਵੱਧ ਗਿਆ। ਤੇ ਪੰਜਾਬ ਸਰਕਾਰ ਨੂੰ ਇੱਕ ਸੋਲੂਸ਼ਨ ਕੱਢਣਾ ਚਾਹੀਦਾ ਕਿ ਜਿਹੜੇ ਉਹ ਪਾਈਪ ਜਿਨ੍ਹਾਂ 'ਚ ਬੋਰ ਨਹੀਂ ਹੈਗੇ, ਉਹਨਾਂ ਨੂੰ ਅਸੀਂ 40-45 ਲੱਖ ਨੂੰ ਬਾਹਰ ਕੱਢੀਏ। ਸਰ, ਜਿਹੜਾ ਨਾਈਟ੍ਰੇਟ ਲੈਵਲ ਵੱਧ ਰਿਹਾ, ਉਹ ਸਾਡਾ ਸੀਵਰੇਜ ਜਿਹੜਾ ਆ, ਘਰਾਂ 'ਚ ਅਸੀਂ ਫਲੱਸ਼ ਪਿੰਡੋਂ ਪਿੰਡ ਬਣਾਤੇ, ਉਹਨਾਂ 'ਚ ਥੱਲੇ ਪਿਟਸ ਨਹੀਂ ਹੈਗੇ, ਉਹ ਪਾਣੀ ਲੀਚ ਕਰ ਰਿਹਾ। ਐਗਜ਼ਾਮਪਲ ਦੇ ਦਿਆਂ ਸਰ, ਹਰ ਘਰ 'ਚ ਡੰਗਰ ਆ, ਉੱਥੇ ਹੀ ਨਲਕਾ ਪਿਆ, ਉਹ ਗੋਹੇ ਦਾ ਪਾਣੀ ਨਲਕੇ ਦੇ ਥਾਈਂ ਥੱਲੇ ਜਾਂਦਾ, ਉਸ ਹੀ ਪਾਣੀ ਨੂੰ ਅਸੀਂ ਪੀ ਰਹੇ ਹਾਂ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਕਮੇਟੀ ਬਣਾਈ ਜਾਵੇ ਤੁਹਾਡੇ ਸੈਸ਼ਨ ਮੈਂਬਰਾਂ ਦੀ, ਜਿਹੜੇ ਕਿਉਂਕਿ ਜਿੰਨੇ ਇੱਥੇ ਅਹੁਦੇਦਾਰ ਨੇ ਸਾਰੇ ਪੰਜਾਬ ਨੂੰ ਜ਼ਿੰਮੇਵਾਰ ਹੈ, ਰਿਸਪੌਂਸਿਬਲ ਨੇ, ਤੇ ਇੱਕ ਪੀਸ ਮੀਲ ਸਟੱਡੀ ਨਹੀਂ, ਇੱਕ ਪ੍ਰੋਪਰ ਸਟੱਡੀ ਕੀਤੀ ਜਾਵੇ ਤਾਂ ਕਿ ਸਾਨੂੰ ਪਤਾ ਲੱਗੇ ਸੋਲੂਸ਼ਨ ਕੀ ਹੈ। ਸਰ, ਪੰਜਾਬ ਸਰਕਾਰ ਨੂੰ ਹਜ਼ਾਰਾਂ ਕਰੋੜ ਪੈਨਲਟੀ ਪੈ ਰਹੀ ਹੈ, 100 ਕਰੋੜ ਅਸੀਂ ਜਮ੍ਹਾਂ ਕਰਾਇਆ, ਉਹਦੇ ਚ ਅਸੀਂ ਇਹ ਫੰਡ ਯੂਟਿਲਾਈਜ਼ ਕਰ।
Thank you, thank you, thank you.